ਲੋਕ ਹਿੱਤ, ਲੋਕਾਂ ਦੀ ਆਵਾਜ਼।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਇੱਕ ਹੋਰ ਛੇ ਦੋਸ਼ੀ ਗ੍ਰਿਫਤਾਰ ਕੀਤੇ ਹੈ, ਚਾਰ ਪੁਆਇੰਟ ਜ਼ੀਰੋ ਅੱਠ ਕਿਲੋ ਹੀਰੋਇਨ ਤੇ ਦੋ ਸੋਫਿਸਟੀਕੇਟਡ ਪਿਸਟਲ ਜਿਹੜੇ ਆ ਬਰਾਮਦ ਕੀਤੇ ਗਏ ਹੈ। ਇੱਕ ਉਹਨਾਂ ਚੋਂ ਗਲੌਕ ਹੈਗਾ ਨੌਂ ਐਮ ਐਮ, ਦੂਜਾ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਬੜਾ ਸੋਫਿਸਟੀਕੇਟਡ ਪਿਸਟਲ ਹੈ। ਇਹ ਬਹੁਤ ਵੱਡਾ ਇੱਕ ਨੈਟਵਰਕ ਚੱਲ ਰਿਹਾ ਸੀਗਾ ਕ੍ਰਾਸ ਬਾਰਡਰ, ਜਿਹੜਾ ਸ਼ਾਹ ਨਾਮ ਦਾ ਬੰਦਾ ਇੱਕ ਨੋਟੋਰੀਅਸ ਸਮਗਲਰ ਹੈ ਪਾਕਿਸਤਾਨ ਦਾ, ਉਹ ਚਲਾ ਰਿਹਾ ਸੀਗਾ। ਦੋ ਸੈਕਟਰ ਸਾਡੇ ਬਾਰਡਰ ਦੇ ਇਹਦੇ ਚ ਇਮਰਜ ਕੀ ਸਾਹਮਣੇ ਆਏ ਨੇ, ਇੱਕ ਫਿਰੋਜ਼ਪੁਰ ਸੈਕਟਰ, ਇੱਕ ਖੇਮਕਰਨ ਸੈਕਟਰ। ਸੋ ਇਹ ਸਾਰਾ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਤੇ ਇਹਦੇ ਚ ਸਭ ਤੋਂ ਪਹਿਲਾਂ ਜਗੀਰ ਸਿੰਘ ਤੇ ਉਹਦਾ ਇੱਕ ਕਜ਼ਨ ਬ੍ਰਦਰ ਹੈ ਅੰਗਰੇਜ਼ ਸਿੰਘ, ਦੋਨੋਂ ਫਿਰੋਜ਼ਪੁਰ ਦੇ ਰਹਿਣ ਵਾਲੇ, ਇੱਕ ਮਮਦੋਟ ਏਰੀਏ ਦਾ, ਇੱਕ ਗੁਰੂ ਹਰਸਹਾਏ ਦਾ। ਇਹ ਢਾਬਾ ਚਲਾਉਂਦੇ, ਇਹਨਾਂ ਦਾ ਪਿੰਡ ਵੀ ਕਾਫੀ ਬਾਰਡਰ ਦੇ ਨੇੜੇ ਹੈ ਜਗੀਰ ਸਿੰਘ ਦਾ। ਪਹਿਲਾਂ ਇਹ ਫੜੇ ਗਏ, ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਗੁਰਪ੍ਰੀਤ, ਇਹ ਤਰਨਤਾਰਨ ਦਾ, ਖੇਮਕਰਨ ਦਾ, ਪਲਵਿੰਦਰ, ਇਹ ਵੀ ਖੇਮਕਰਨ ਤਰਨਤਾਰਨ ਦਾ ਹੈ, ਲਖਵਿੰਦਰ ਲੱਕੀ, ਇਹ ਕੁੱਲਗੜ੍ਹੀ ਫਿਰੋਜ਼ਪੁਰ ਦਾ ਹੈ। ਉਸ ਤੋਂ ਬਾਅਦ ਬਲਜਿੰਦਰ ਸਿੰਘ ਕੁੱਲਗੜ੍ਹੀ, ਇਹ ਵੀ ਫਿਰੋਜ਼ਪੁਰ ਦਾ ਹੈ। ਸੋ ਇਹ ਸਾਰਾ ਨੈਟਵਰਕ ਜਦੋਂ ਚਲਾਇਆ ਗਿਆ, ਸਭ ਤੋਂ ਪਹਿਲਾਂ ਅੰਗਰੇਜ਼ ਤੇ ਗੁਰਪ੍ਰੀਤ ਫੜੇ ਜਾਂਦੇ ਆ। ਉਹਨਾਂ ਤੋਂ ਦੋ ਸੌ ਵੀਹ ਗ੍ਰਾਮ ਹੀਰੋਇਨ ਤੇ।